ਵੈਗਰੂਜੀ ਦਾ ਖਾਲਸਾ ਵੈਗਰੂਜੀ ਕੀ ਫਤਿਹ ਮੈਂ ਸਰਵਣ ਸਿੰਘ ਬਾਗੂਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੋ ਅੱਜ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਨੀ ਹੈ ਕਿ ਜੋ ਜਲ ਸੋਧ ਬਿੱਲ ਸਰਕਾਰ ਨੇ ਲਿਆਂਦਾ ਇਹਦੇ ਵਿੱਚ 28 ਤਰੀਕ ਨੂੰ ਇਹਨਾਂ ਨੇ ਬਿੱਲ ਪਾਸ ਕੀਤਾ ਜੋ ਲਾਸਟ ਜਲਾਸ ਦੇ ਵਿੱਚ ਕਿ ਅਸੀਂ ਜੋ ਜਲ ਜਿਹੜਾ ਪਰ ਦੋਸ਼ ਤੋਂ ਰਹਿਤ ਕਰਨਾ ਪਰ ਉਹਦੇ ਵਿੱਚ ਜੋ 1974 ਦੇ ਵਿੱਚ ਕਾਨੂੰਨ ਬਣਿਆ ਸੀ ਕਿ ਕੋਈ ਵੀ ਦਰਿਆ ਦੇ ਵਿੱਚ ਗੰਦਾ ਪਾਣੀ ਪਾਵੇ ਕੋਈ ਵੀ ਦਰਿਆ ਦੇ ਵਿੱਚ ਖੇੜ-ਖਾੜ ਕਰੇ ਤੇ ਉਹਦਾ ਪਰਚਾ ਕੀਤਾ ਜਾਊਗਾ ਪਰ 28 ਤਰੀਕ ਨੂੰ ਜੋ ਹੁਣ 2025 ਦੇ ਵਿੱਚ ਜਿਲਾਸ ਚੱਲਿਆ ਉਹਦੇ ਵਿੱਚ ਸਾਰੇ ਦਾ ਸਾਰਾ ਇਹਨਾਂ 1974 ਦਾ ਕਾਨੂੰਨ ਬਣਿਆ ਉਹਦੀਆਂ ਧੱਜੀਆਂ ਡਾਤੀਆਂ ਪੰਜਾਬ ਸਰਕਾਰ ਨੇ ਤੇ ਇਹਦੇ ਵਿੱਚ ਪਿਛੇ ਮੋਦੀ ਸਰਕਾਰ ਦੀ ਬਹੁਤ ਵੱਡੀ ਸ਼ੈ ਆ ਅਸੀਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਕਿਰੇ ਘਰੇ ਸਾਡੇ ਦਰਿਆ ਵਾ ਬਿਆਸ ਦਰਿਆ ਵਾ ਦਜੀਬ ਨੇ ਸਤਲੋ ਜਾਂ ਦੋ ਵੇਈਆਂ ਲੰਗਦੀਆਂ ਹੋਰ ਨਦੀਆਂ ਨਾਲੇ ਛੋਟੇ ਆ ਤੇ ਬਹੁਤ ਬੁਰੀ ਤਰ੍ਹਾਂ ਪ੍ਰਦੂਸ਼ਿਤ ਵੀ ਆ ਤੇ ਜੋ ਅਸੀਂ ਜੋ ਮੇਨ ਗੱਲ ਕਹਿਣੀ ਚਾਹੁੰਦੇ ਆ ਕਿ ਜੋ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਇਹਨਾਂ ਨੇ ਜੋ ਬਹੁਤ ਪਿਛੇ ਲੰਮਾ ਸਮਾਂ ਕੰਮ ਕੀਤਾ ਬਈਆਂ ਸਾਫ਼ ਕੀਤੀਆਂ ਸੁਲਤਾਨਪੁਰ ਲੋਧੀ ਨੂੰ ਪਵਿੱਤਰ ਧਰਤੀ ਬਣਾਉਣ ਤੇ ਪੂਰੇ ਜਤਨਸ਼ੀਲ ਆ ਪਰ ਅੱਜ ਜਿਹੜੀ ਸਰਕਾਰ ਦਾ ਉਹ ਹਿੱਸਾ ਉਹ ਸਰਕਾਰ ਨੇ 1974 ਵਾਲੇ ਕਾਨੂੰਨ ਦੀਆਂ ਧੱਜੀਆਂ ਢਾਤੀਆਂ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਰਾਜ ਸਭਾ ਮੈਂਬਰ ਨੂੰ ਕਿ ਕੀ ਤੁਸੀਂ ਉਹਨਾਂ ਦੇ ਬਿੱਲ ਦੇ ਨਾਲ ਸਹਿਮਤ ਜੇ ਜਾਂ ਨਹੀਂ ਸਹਿਮਤ ਤਾਨੂੰ ਸਟੈਂਡ ਸਾਫ ਕਰਨਾ ਚਾਹੀਦਾ ਕਿ ਤੁਸੀਂ ਵਾਤਾਵਰਨ ਪ੍ਰੇਮੀ ਜੇ ਤੁਸੀਂ ਰੁੱਖਾਂ ਦੇ ਰਖਵਾਲੇ ਜੇ ਤੁਸੀਂ ਪਾਣੀ ਦੇ ਰਖਵਾਲੇ ਜੇ ਤੇ ਤੁਹਾਡੀ ਸਰਕਾਰ ਕੀ ਕਰ ਰਹੀ ਆ ਤੁਹਾਡੀ ਸਰਕਾਰ ਜਿਹੜੀ ਉਹ ਬੁਰੀ ਤਰ੍ਹਾਂ ਸਾਰੇ ਦਰਿਆਵਾਂ ਨੂੰ ਪ੍ਰਦੂਸ਼ਣ ਕਰਨ ਜਾ ਰਹੀ ਅਸੀਂ ਕਿਸੇ ਦੀ ਸ਼ਿਕਾਇਤ ਨਹੀਂ ਕਰ ਸਕਦੇ ਜੋ ਕਾਨੂੰਨ ਬਣਾ ਰਹੀ ਆ ਸਰਕਾਰ ਤੇ ਅਸੀਂ ਸੰਤ ਸੀਚੇਵਾਲ ਰਾਜ ਸਭਾ ਮੈਂਬਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਆਪ ਦਾ ਸਟੈਂਡ ਸਪਾਇਟ ਕਰੋ ਕਿ ਤੁਸੀਂ ਸਰਕਾਰ ਦੇ ਨਾਲ ਜੇ ਕਿ ਲੋਕਾਂ ਦੇ ਨਾਲ ਆ ਜੇ ਤੁਸੀਂ ਲੋਕਾਂ ਦੇ ਨਾਲ ਆ ਤੇ ਤੁਹਾਨੂੰ ਤੁਰੰਤ ਰਾਜ ਸਭਾ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ ਕਿਉਂਕਿ ਲੋਕਾਂ ਨੇ ਹੀ ਰਾਜ ਸਭਾ ਨੇ ਤੁਹਾਨੂੰ ਸੀਟ ਦਿੱਤੀ ਆ ਲੋਕਾਂ ਦਾ ਹੀ ਵਿਸ਼ਵਾਸ ਸੀ ਪਰ ਜੇ ਅੱਜ ਤੁਸੀਂ ਪੰਜਾਬ ਸਰਕਾਰ ਦੇ ਮਗਰ ਮਗਰ ਚੱਲੋਗੇ ਤੇ ਇਹਦੇ ਵਿੱਚ ਲੋਕਾਂ ਦੇ ਮਨਾਂ ਨੂੰ ਬਹੁਤ ਵੱਡੀ ਸੱਟ ਵੱਜੂਗੀ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਵਾਤਾਵਰਣ ਪ੍ਰੇਮੀ ਜੇ ਤੁਸੀਂ ਸਾਰਾ ਕੁਝ ਸੰਭਾਲਿਆ ਤੇ ਅੱਜ ਤੁਹਾਨੂੰ ਰਾਜ ਸਭਾ ਦੀ ਮੈਂਬਰੀ ਨੂੰ ਛੱਡ ਮਾਰ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੀ ਹਿੱਤਾਂ ਵਾਸਤੇ ਲੋਕਾਂ ਦੇ ਪਿਸ਼ੋਕੜ ਵਾਸਤੇ ਰਾਖੀ ਕਰਨ ਵਾਸਤੇ ਤੁਹਾਨੂੰ ਅੱਗੇ ਆਉਣਾ ਚਾਹੀਦਾ ਜੇ ਤੁਸੀਂ ਖੁਰਸੀ ਨਾਲ ਚੁੰਬੜੇ ਰਹੇ ਤੇ ਤੁਹਾਨੂੰ ਇਹ ਬਹੁਤ ਘਾਤਕ ਹੋਊਗਾ ਤੁਹਾਨੂੰ ਲੋਕਾਂ ਨੇ ਮਾਫ਼ ਨਹੀਂ ਕਰਨਾ ਅਸੀਂ ਅਗਲੀ ਗੱਲ ਜੋ ਪੰਜਾਬ ਦੀ ਸਰਕਾਰ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਮੰਤਰੀ ਆ ਐਮ ਐਲ ਏ ਆ ਰਾਜ ਸਭਾ ਮੈਂਬਰ ਆ ਜਿੰਨਾ ਜਿਹੜੇ ਸਾਡੀ ਸ਼ੰਭੂ ਖਨੋਰੀ ਮੋਰਚੇ ਦੇ ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਜਿੰਨਾ ਜਿਹੜਾ ਨਿਨਸਾਫ ਨਹੀਂ ਮਿਲਦਾ ਇਹਨਾਂ ਨੂੰ ਪਿੰਡਾਂ 'ਚ ਬਿਲਕੁਲ ਨਹੀਂ ਵੜਨ ਦੇਣਾ ਕਾਲਿਆਂ ਝੜਿਆਣਾ ਇਹਨਾਂ ਦਾ ਲਗਾਤਾਰ ਵਿਰੋਧ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ